ਹਿਮਾਚਲ ਪ੍ਰਦੇਸ਼ ਤੋਂ ਕਾਂਗੜਾ ਦਾ ਰਹਿਣ ਵਾਲਾ ਇੱਕ ਨੌਜਵਾਨ ਗ੍ਰਿਫਤਾਰ ਕਰ ਲਿਆ ਗਿਆ। ਮਹਿਜ਼ ਵੀਹ ਸਾਲਾਂ ਦਾ ਵਿਅਕਤੀ, ਵੀਹ ਸਾਲਾਂ ਦਾ ਬੱਚਾ ਇਨਫੈਕਟ ਗ੍ਰਿਫਤਾਰ ਕਰ ਲਿਆ ਗਿਆ ਔਰ ਇਲਜ਼ਾਮ ਨੇ ਜਾਸੂਸੀ ਦੇ। ਭਾਰਤ ਦੇ ਅੰਦਰੋਂ ਥਾਂ-ਥਾਂ ਦੇ ਉੱਤੇ ਛਾਪੇਮਾਰੀਆਂ ਕਰਕੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਵਿਅਕਤੀਆਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਦੇਸ਼ ਦੇ ਨਾਲ ਗੱਦਾਰੀ ਕਰਦੇ ਪਏ ਨੇ, ਜਿਹੜੇ ਜਾਸੂਸੀ ਕਰਦੇ ਪਏ ਨੇ Pakistan ਵਾਸਤੇ। ਔਰ ਇੱਕ ਹੋਰ ਨਾਮ ਸ਼ੁਮਾਰ ਹੋਇਆ ਉਸ ਸੂਚੀ ਵਿੱਚ, ਉਹ ਨਾਮ ਹੈ ਅਭਿਸ਼ੇਕ ਭਾਰਦਵਾਜ। ਮਹਿਜ਼ ਵੀਹ ਸਾਲ ਦਾ ਬੱਚਾ, ਕਾਂਗੜਾ ਦਾ ਰਹਿਣ ਵਾਲਾ, ਕਾਂਗੜਾ ਦੇ ਨਜ਼ਦੀਕ ਇੱਕ ਪਿੰਡ ਦਾ ਰਹਿਣ ਵਾਲਾ, ਔਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੂਫੀਆ ਰਿਪੋਰਟ ਦੇ ਮੁਤਾਬਕ ਇਹ ਸੂਚਨਾ ਮਿਲਦੀ ਹੈ ਪੁਲਿਸ ਨੂੰ ਔਰ ਆਖਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦਰਅਸਲ ਹਿਮਾਚਲ ਦੇ ਕਾਂਗੜਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਔਰ ਜਾਸੂਸੀ ਕਰਨ ਦੇ ਇਲਜ਼ਾਮ ਜਿਹੜੇ ਨੇ ਇਸ ਨੌਜਵਾਨ ਦੇ ਉੱਤੇ ਲੱਗੇ ਨੇ। ਇਸ ਸ਼ੱਕ ਦੇ ਵਿੱਚ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਭਾਰਤ ਦੀ ਜਾਣਕਾਰੀ Pakistan ਦੇ ਕਿਸੇ ਏਜੰਟ ਨੂੰ ਭੇਜ ਰਿਹਾ ਸੀ, ਇਹ ਇਲਜ਼ਾਮ ਇਸ ਉੱਤੇ ਲੱਗੇ ਨੇ। ਇਹ ਵੀ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਮੋਬਾਈਲ ਫੋਨ ਦੇ ਵਿੱਚੋਂ ਦਸਤਾਵੇਜ਼ ਬਰਾਮਦ ਹੋਏ ਨੇ, ਕਈ ਤਸਵੀਰਾਂ ਔਰ ਕਈ ਦਸਤਾਵੇਜ਼ ਬਰਾਮਦ ਹੋਏ ਨੇ, ਜਿਸ ਡਾਟਾ ਨੂੰ ਫੋਰੈਂਸਿਕ ਜਾਂਚ ਵਾਸਤੇ ਅੱਗੇ ਭੇਜ ਦਿੱਤਾ ਗਿਆ ਹੈ। ਕਾਂਗੜਾ ਦੇ ਸੁਖਾਹਰ ਪਿੰਡ ਦਾ ਰਹਿਣ ਵਾਲਾ ਅਭਿਸ਼ੇਕ ਭਾਰਦਵਾਜ, ਵੀਹ ਸਾਲਾਂ ਦਾ ਬੱਚਾ, ਜਿਹੜਾ ਕਥਿਤ ਤੌਰ ਤੇ, ਇਲਜ਼ਾਮੀਆਂ ਤੌਰ ਤੇ ਜਾਸੂਸੀ ਕਰ ਰਿਹਾ ਸੀ। ਆਨਲਾਈਨ ਤਰੀਕੇ ਦਾ ਇਸਤੇਮਾਲ ਕੀਤਾ ਜਾਂਦਾ ਸੀ, ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋਇਆ ਸੀ ਆਨਲਾਈਨ ਤਰੀਕੇ ਦੇ ਨਾਲ ਹੀ, ਯਾਨੀ ਕਿ ਆਨਲਾਈਨ ਕਿਸੇ ਨੂੰ ਮਿਲਿਆ ਸੀ। ਫੇਸਬੁੱਕ ਉੱਤੇ ਇਸ ਦੇ ਤਿੰਨ ਹਜ਼ਾਰ ਦੇ ਕਰੀਬ ਫਾਲੋਅਰਸ ਜਾਂ ਕਹਿ ਦਈਏ ਫਰੈਂਡਸ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਪਾਕਿਸਤਾਨੀ ਲਿੰਕਸ ਵੀ ਦੱਸੇ ਜਾ ਰਹੇ ਆ। ਸੋਸ਼ਲ ਮੀਡੀਆ ਦੇ ਉੱਤੇ ਕਾਰਤੂਸਾਂ ਦੇ ਨਾਲ ਆਪਣਾ ਨਾਮ ਲਿਖ ਕੇ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਸੀ, ਅਪਲੋਡ ਕੀਤੀ ਗਈ ਸੀ ਔਰ ਗੁਪਤ ਸੂਚਨਾ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਹਰਿਆਣਾ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਗ੍ਰਿਫਤਾਰ ਕੀਤੇ ਗਏ ਨੇ, ਇੱਕ ਪੰਜਾਬ ਦੇ ਲਿੰਕ ਦਾ ਵੀ ਪਤਾ ਲੱਗਿਆ ਸੀ ਔਰ ਹੁਣ ਇਹ ਬੱਚਾ ਕਾਂਗੜਾ ਦਾ, ਇਹ ਵੀ ਇਸ ਮੈਟਰ ਦੇ ਵਿੱਚ ਇਨਵੋਲਵਡ ਹੋ ਗਿਆ। ਹੁਣ ਪੁਲਿਸ ਇਸ ਦਾ ਰਿਮਾਂਡ ਲਵੇਗੀ ਔਰ ਉਸ ਦੇ ਦਰਮਿਆਨ ਕੀ ਕੁਝ ਵਾਪਰੇਗਾ, ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।